ਹਾਂਜੀ ਦੋਸਤੋ, BaBa property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਦੀ ਕੋਠੀ ਜਿਹੜੀ ਆ ਬਹੁਤ ਹੀ ਸ਼ਾਨਦਾਰ, ਬਹੁਤ ਹੀ ਸੋਹਣੇ ਮੁਹੱਲੇ ਦੇ ਵਿੱਚ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਬਹੁਤ ਹੀ ਸਾਫ਼ ਸੁਥਰੀ ਕੋਠੀ ਆ, 8 ਮਰਲਿਆਂ ਦੇ ਵਿੱਚ ਬਣੀ ਹੋਈ ਹੈ। ਕਾਫੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਹੈਗਾ, ਅੱਗੇ ਛੋਟਾ ਜਿਹਾ ਵਿਹੜਾ ਵੀ ਹੈਗਾ ਤੇ ਬਾਹਰ ਦੀ ਪੌੜੀਆਂ ਵੀ ਦਿੱਤੀਆਂ ਹੋਈਆਂ, ਪੌੜੀਆਂ ਅੰਦਰ ਦੀ ਵੀ ਹੈਗੀਆਂ, ਉਹ ਵੀ ਆਪਾਂ ਦੇਖਾਂਗੇ। ਸੋ ਇੱਕ ਵਾਰੀ ਇੱਕ ਝਾਤ ਜਿਹੜੀ ਆ ਬਾਹਰ ਤੋਂ ਮਾਰਦੇ ਹਾਂ। 3 ਮੰਜ਼ਲੀ ਕੋਠੀ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਵੀਡੀਓ ਨੂੰ ਸਕਿੱਪ ਨਾ ਕਰਿਓ। ਔਰ ਕੋਠੀ ਬਹੁਤ ਹੀ ਸ਼ਾਨਦਾਰ, ਬਹੁਤ ਹੀ ਰੀਝ ਦੇ ਨਾਲ ਜਿਹੜੀ ਆ ਕੋਠੀ ਬਣੀ ਹੋਈ ਆ। ਸਾਰੀ ਕੋਠੀ ਦੇ ਵਿੱਚ ਡਾਊਨ ਸੀਲਿੰਗ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਆ ਔਰ ਬਹੁਤ ਹੀ ਸਾਫ਼ ਸੁਥਰੀ ਤੇ ਸੋਹਣੀ ਕੋਠੀ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਆ। ਸੋ ਸਭ ਤੋਂ ਪਹਿਲਾਂ ਤੁਸੀਂ ਲੌਬੀ ਦੇ ਵਿੱਚ ਝਾਤ ਮਾਰ ਸਕਦੇ ਹੋ। ਦੋ ਬੈੱਡਰੂਮ, ਡਰਾਇੰਗ ਰੂਮ, ਰਸੋਈ, ਪੂਜਾ ਰੂਮ। ਔਰ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਫਸਟ ਬੈੱਡਰੂਮ। ਸੋ ਸਾਰੀ ਕੋਠੀ ਦੇ ਵਿੱਚ ਜਿਵੇਂ ਆਪਾਂ ਗੱਲ ਕਰਦੇ ਸੀ, ਡਾਊਨ ਸੀਲਿੰਗ ਦਾ ਕੰਮ ਆ ਜਿਹੜਾ ਹੋਇਆ ਵੀ ਆ ਔਰ ਬਹੁਤ ਹੀ ਕਲਾਸਿਕ ਜਿਹੜੇ ਆ ਡਿਜ਼ਾਈਨ ਆ ਡਾਊਨ ਸੀਲਿੰਗ ਦੇ ਤੁਹਾਨੂੰ ਦੇਖਣ ਨੂੰ ਮਿਲਣਗੇ। ਸੋ ਜੇਕਰ ਤੁਸੀਂ ਕੋਠੀ ਨਹੀਂ ਵੀ ਲੈਣੀ, ਆਪਣਾ ਘਰ ਬਣਾਉਣ ਬਾਰੇ ਸੋਚ ਰਹੇ ਹੋ, ਤਾਂ ਤਾਂ ਵੀ ਤੁਹਾਡੇ ਵਾਸਤੇ ਇਹ ਕੋਠੀ ਜਿਹੜੀ ਆ ਫਾਇਦੇਮੰਦ ਆ, ਕਿਉਂਕਿ ਤੁਸੀਂ ਡਾਊਨ ਸੀਲਿੰਗ ਦੇ ਡਿਜ਼ਾਈਨ ਆ ਜਿਹੜੇ ਉਹ ਦੇਖ ਸਕਦੇ ਹੋ। ਪੱਥਰ ਦੇ ਰੇਸ਼ੇ ਜਿਹੜੇ ਆ ਬਹੁਤ ਹੀ ਖੂਬਸੂਰਤ ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਲੌਬੀ ਦੇ ਵਿੱਚ। ਔਰ ਰਸੋਈ ਦੀ ਆਪਾਂ ਗੱਲ ਕਰੀਏ ਤਾਂ ਉਹ ਵੀ ਬਹੁਤ ਸ਼ਾਨਦਾਰ ਆ। ਤੇ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਪੂਜਾ ਰੂਮ। ਸੋ ਗੁਰੂ ਘਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਖੁੱਲ੍ਹਾ ਡੁੱਲਾ ਹੈਗਾ। ਗੁਰੂ ਦਾ ਜਿਹੜਾ ਆਸਣ ਆ ਉਹ ਲਾਇਆ ਹੋਇਆ ਔਰ ਡਾਊਨ ਸੀਲਿੰਗ ਜਿਹੜੀ ਆ ਉਹ ਵੀ ਹੋਈ ਵੀ ਆ ਔਰ ਬਹੁਤ ਹੀ ਸਾਫ਼ ਸੁਥਰਾ ਘਰ ਹੈਗਾ। ਤੇ ਆਜੋ ਆਪਾਂ ਚੱਲਦੇ ਹਾਂ ਰਸੋਈ ਦੇ ਵਿੱਚ। ਸੋ ਰਸੋਈ ਵੀ ਬਹੁਤ ਹੀ ਖੂਬਸੂਰਤ ਹੈ। ਚਿਮਨੀ ਦਾ ਕੰਮ ਦੀ ਗੱਲ ਕਰੀਏ ਚਾਹੇ ਕਬਰਡ ਦੀ ਗੱਲ ਕਰੀਏ ਤਾਂ ਬਹੁਤ ਹੀ ਵਧੀਆ ਅਸੈਸਰੀ ਦੇ ਨਾਲ ਜਿਹੜੀ ਆ ਰਸੋਈ ਉਹ ਤਿਆਰ ਹੋਈ ਵੀ ਹੈ। ਸੋ ਬਹੁਤ ਹੀ ਰੀਝ ਦੇ ਨਾਲ ਇਕੱਲੀ ਇਕੱਲੀ ਚੀਜ਼ ਜਿਹੜੀ ਹੈ ਇਸ ਘਰ ਦੀ ਜਿਹੜੀ ਆ ਬਣੀ ਹੋਈ ਹੈ। ਸੋ ਰੇਟ ਦੀ ਗੱਲ ਕਰੀਏ ਤਾਂ ਅੱਜ ਦੀ ਮਹਿੰਗਾਈ ਦੇ ਅਕੋਰਡਿੰਗ ਔਰ ਜਿਸ ਤਰ੍ਹਾਂ ਦੀਆਂ ਆਪਾਂ ਪਹਿਲਾਂ ਕੋਠੀਆਂ ਚੈਨਲ 'ਤੇ ਤੁਸੀਂ ਦੇਖੀਆਂ ਹੀ ਹੋਣਗੀਆਂ, ਸੋ ਰੇਟ ਜਿਹੜਾ ਉਸ ਹਿਸਾਬ ਦੇ ਨਾਲ ਬਹੁਤ ਹੀ ਜਾਇਜ਼ ਰੇਟ ਦੇ ਉੱਤੇ ਤੁਹਾਡੇ ਵਾਸਤੇ ਕੋਠੀ ਲੈ ਕੇ ਆਂਦੀ ਆ। ਔਰ ਇਹਦੀ ਡਿਮਾਂਡ ਸਿਰਫ 55 ਲੱਖ ਰੁਪਈਆ ਮਾਲਕ ਨੇ ਰੱਖੀ ਆ, ਉਹਦੇ ਵਿੱਚੋਂ ਵੀ ਜਿਹੜਾ ਮਾਣ ਤਾਣ ਆ ਉਹ ਹੋ ਜਾਊਗਾ, ਉਹਦੇ ਵਿੱਚੋਂ ਵੀ ਛੂਟ ਆ ਜਿਹੜੀ ਹੋ ਜਾਊਗੀ। ਸੋ ਇਸ ਵੇਲੇ ਆਪਾਂ ਪਹੁੰਚ ਚੁੱਕੇ ਆ ਜੀ ਡਰਾਇੰਗ ਰੂਮ ਦੇ ਵਿੱਚ। ਸੋ ਤੁਸੀਂ ਦੇਖ ਸਕਦੇ ਹੋ ਵਾਲਪੇਪਰ ਹਾਈਲਾਈਟ ਜਿਹੜਾ ਉਹ ਕੀਤਾ ਹੋਇਆ ਦੀਵਾਰ ਨੂੰ ਇੱਕ ਪਾਸਿਓਂ। ਸੋ ਇਹ ਬਾਹਰਲੀ ਸਾਈਡ ਡੋਰ ਦਿੱਤਾ ਹੋਇਆ। ਸੋ ਡਾਊਨ ਸੀਲਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਖੂਬਸੂਰਤ ਜਿਹੜੀ ਆ ਸਾਰੇ ਘਰ ਦੇ ਵਿੱਚ ਡਾਊਨ ਸੀਲਿੰਗ ਹੋਈ ਵੀ ਆ। ਪੱਥਰ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣੇ ਰੇਸ਼ਿਆਂ ਵਾਲਾ ਜਿਹੜਾ ਪੱਥਰ ਆ ਉਹ ਲੱਗਿਆ ਹੋਇਆ। ਸੋ ਆਪਾਂ ਦੂਸਰੇ ਬੈੱਡਰੂਮ ਦੇ ਵਿੱਚ ਐਂਟਰ ਜਿਹੜਾ ਉਹ ਕਰ ਚੁੱਕੇ ਹਾਂ। 8 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਚਾਹੇ ਡਾਊਨ ਸੀਲਿੰਗ ਦੀ ਗੱਲ ਕਰੀਏ, ਚਾਹੇ ਕਬਰਡ ਦੀ ਗੱਲ ਕਰੀਏ, ਤਾਂ ਪ੍ਰੋਪਰ ਜਿਹੜਾ ਇਸ ਕੋਠੀ ਦੇ ਵਿੱਚ ਸਾਰਾ ਕੰਮ ਜਿਹੜਾ ਹੋਇਆ ਵੀ ਔਰ fullfurnished ਕੋਠੀ ਆ, ਤੁਹਾਨੂੰ ਇੱਕ ਵੀ ਪੈਸਾ ਲਾਉਣ ਦੀ ਜ਼ਰੂਰਤ ਨਹੀਂ ਇਸ ਕੋਠੀ ਦੇ ਵਿੱਚ। ਸੋ ਇਹ ਬੈੱਡਰੂਮ ਦੇ ਵਿੱਚ ਕਾਬੜ ਬਣਿਆ ਹੋਇਆ, ਉੱਪਰ ਛੱਤ ਤੱਕ ਜਿਹੜਾ ਹੈਗਾ ਸਲਾਈਡਰ ਡੋਰ ਹੈਗੇ ਆ। ਸੋ ਬਹੁਤ ਹੀ ਖੂਬਸੂਰਤ ਜਿਹੜਾ ਕਾਬੜ ਆ ਜਿਹੜਾ ਉਹ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। ਔਰ ਕੱਲੀ ਕੱਲੀ ਚੀਜ਼, ਚਾਹੇ ਉਹ ਡੋਰ ਦੀ ਗੱਲ ਕਰੀਏ, ਚਾਹੇ ਫਰਸ਼ ਦੀ ਗੱਲ ਕਰੀਏ, ਪੌੜੀਆਂ ਦੀ ਗੱਲ ਕਰੀਏ, ਤਾਂ ਉਹ ਆਪਣੇ ਆਪ ਵਿੱਚ ਜਿਹੜੀ ਹੈ ਦੱਸਦੀ ਹੈ ਕਿ ਮੈਂ ਖੂਬਸੂਰਤ ਹਾਂ। ਸੋ ਇਹ ਸਟੋਰ ਦਿੱਤਾ ਹੋਇਆ, ਸਟੋਰ ਦੀ ਜਿਹੜੀ ਹੈ ਛੱਤ ਨੀਵੀਂ ਆ ਔਰ ਇਸ ਦੇ ਉੱਪਰ ਜਿਹੜਾ ਸਟੋਰ ਤੋਂ ਵੀ ਕੰਮ ਲਿਆ ਜਾਂਦਾ ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਚੱਲਦੇ ਹਾਂ ਆਪਾਂ ਫਸਟ ਬੈੱਡਰੂਮ 'ਤੇ। ਸੋ 8 ਮਰਲਿਆਂ ਦੇ ਵਿੱਚ ਇਹ ਕੋਠੀ ਆ, ਰੇਟ ਬਿਲਕੁਲ ਜਾਇਜ਼ ਆ, 55 ਲੱਖ ਰੁਪਈਆ ਡਿਮਾਂਡ ਕੀਤੀ ਹੈ। ਸੋ ਇਹ ਜਿਹੜਾ ਸਟੋਰ ਆ ਪੌੜੀਆਂ ਦੇ ਉੱਪਰ ਵੀ ਬਣਿਆ ਹੋਇਆ। ਤੇ ਆਜੋ ਆਪਾਂ ਪਹੁੰਚਦੇ ਹਾਂ ਫਸਟ ਬੈੱਡਰੂਮ 'ਤੇ। ਸੋ ਫਸਟ ਬੈੱਡਰੂਮ ਦੇ ਵਿੱਚ ਵੀ ਟੋਟਲ ਜਿਹੜੀ ਆ ਡਾਊਨ ਸੀਲਿੰਗ ਉਹ ਹੋਈ ਵੀ ਹੈ। ਸੋ ਡਾਊਨ ਸੀਲਿੰਗ ਦੀ ਗੱਲ ਕਰੀਏ ਤਾਂ ਡਬਲ ਲੈਂਟਰ ਵਾਲੀ ਗੱਲ ਹੁੰਦੀ ਹੈ ਬਾਈ ਜੀ। ਅੱਜ 125 ਰੁਪਏ ਸਕੁਏਅਰ ਫੁੱਟ ਜਿਹੜਾ ਡਾਊਨ ਸੀਲਿੰਗ ਦਾ ਕਲਾਸਿਕ ਦਾ ਜਿਹੜਾ ਆਪਾਂ ਡਿਜ਼ਾਈਨ ਦਾ ਜਿਹੜਾ ਰੇਟ ਆ ਉਹ ਹੈਗਾ। ਸੋ ਲਗਭਗ 160 ਰੁਪਏ ਲੈਂਟਰ ਦਾ ਲੈਂਦੇ ਆ ਤੇ ਲਗਭਗ ਲੈਂਟਰ ਦੇ ਬਰਾਬਰ ਹੀ ਜਿਹੜੀ ਆ ਡਾਊਨ ਸੀਲਿੰਗ ਦਾ ਰੇਟ ਹੈਗਾ। ਸੋ ਸਾਰੇ ਹੀ ਕੋਠੀ ਦੇ ਵਿੱਚ ਡਾਊਨ ਸੀਲਿੰਗ ਜਿਹੜੀ ਹੋਈ ਆ ਔਰ ਬਹੁਤ ਹੀ ਖੂਬਸੂਰਤ ਕੋਠੀ ਹੈ। ਜੇ ਉੱਪਰ ਦੀ ਗੱਲ ਕਰੀਏ ਤਾਂ ਸੀਮੈਂਟ ਦਾ ਫਰਸ਼ ਹੈਗਾ ਔਰ ਰਸੋਈ ਜਿਹੜੀ ਆ ਉੱਪਰ ਉਹਦੀ ਤਿਆਰੀ ਨਹੀਂ ਹੋਈ, ਕਿਉਂਕਿ ਉੱਪਰ ਪੋਰਸ਼ਨ ਆਮ ਆਪਾਂ ਨੂੰ ਪਤਾ ਹੀ ਹੈ ਕਿ ਯੂਜ ਵਿੱਚ ਬਹੁਤ ਘੱਟ ਆਉਂਦਾ। ਸੋ ਇਹ ਤੁਸੀਂ ਦੇਖੋ ਡਾਊਨ ਸੀਲਿੰਗ ਦਾ ਡਿਜ਼ਾਈਨ ਜਿਹੜਾ ਇਹ ਵੀ ਕਲਾਸਿਕ ਆ, ਬਹੁਤ ਹੀ ਖੂਬਸੂਰਤ ਜਿਹੜੀ ਇਹ ਕੋਠੀ ਹੈ 55 ਲੱਖ ਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਆਂਦੀ ਆ। ਔਰ ਤੁਸੀਂ ਆਪਣੇ ਚੈਨਲ 'ਤੇ ਦੇਖੀਆਂ ਹੋਣਗੀਆਂ ਪੰਜ ਪੰਜ ਮਰਲਿਆਂ ਦੀਆਂ ਕੋਠੀਆਂ 55 55 65 65 ਲੱਖ ਰੁਪਈਆ ਮੰਗ ਰਿਹਾ ਔਰ ਇਹ 8 ਮਰਲਿਆਂ ਦੇ ਵਿੱਚ ਕੋਠੀ ਤੁਹਾਡੇ ਵਾਸਤੇ ਲੈ ਕੇ ਆਂਦੀ ਹੈ ਸਿਰਫ 55 ਲੱਖ ਰੁਪਈਆ ਡਿਮਾਂਡ ਵਾਲੀ। ਸੋ ਜਿਸ ਵੀਰ ਭਰਾ ਨੇ ਕੋਠੀ ਖਰੀਦਣੀ ਹੈ ਦੇਰੀ ਨਾ ਕਰਿਓ, ਸੋ ਦਿੱਤੇ ਹੋਏ ਨੰਬਰ 'ਤੇ ਕੰਟੈਕਟ ਕਰਿਓ ਤੇ ਆਪਾਂ ਤੁਹਾਨੂੰ ਕੋਠੀ ਜਿਹੜੀ ਆ ਇਹ ਦਿਖਾਵਾਂਗੇ ਤੇ ਤੁਹਾਨੂੰ ਲੈ ਕੇ ਵੀ ਦੇਵਾਂਗੇ। ਸੋ ਡਬਲ ਪੌੜੀਆਂ, ਇੱਕ ਬਾਹਰ ਦੀ ਪੌੜੀਆਂ ਦਿੱਤੀਆਂ ਹੋਈਆਂ। ਅਗਰ ਕਿਸੇ ਵੀਰ ਨੇ ਇਹ ਪੋਰਸ਼ਨ ਉੱਪਰਲਾ ਰੈਂਟ 'ਤੇ ਦੇਣਾ ਤਾਂ ਉਹ ਵੀ ਸੈਪਰੇਟ ਕਹਿ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਪੌੜੀਆਂ ਬਾਹਰ ਦੀ ਜਿਹੜੀਆਂ ਉਹ ਦਿੱਤੀਆਂ ਹੋਈਆਂ। ਤੇ ਆਜੋ ਫਿਰ ਆਪਾਂ ਚੱਲਦੇ ਹਾਂ ਖੇਤੀਬਾੜੀ ਯੂਨੀਵਰਸਿਟੀ। ਸੋ ਉੱਪਰ ਤੁਸੀਂ ਦੇਖ ਸਕਦੇ ਹੋ ਬਾਈ ਜੀ ਨੂੰ ਬੜਾ ਸ਼ੌਂਕ ਹੈ। ਸੋ ਉੱਪਰ ਵੀ ਜਿਹੜੇ ਆ ਥਰਡ ਫਲੋਰ 'ਤੇ ਦੋ ਬੈੱਡਰੂਮ ਆ, ਦੋ ਜਿਹੜੇ ਆ ਰੂਮ ਆ ਉਹ ਬਣੇ ਹੋਏ ਆ। ਸੋ ਸਬਜ਼ੀਆਂ ਸੁਬਜ਼ੀਆਂ ਜਿਹੜੀਆਂ ਉਹ ਲਾਈਆਂ ਹੋਈਆਂ। ਸੋ 3 ਮੰਜ਼ਲੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਔਰ ਬਹੁਤ ਹੀ ਸੋਹਣੇ ਏਰੀਏ ਦੇ ਵਿੱਚ, ਮੋਗਾ ਸ਼ਹਿਰ ਦੇ ਵਿੱਚ ਨੇੜੇ ਹਾਕਮ ਕਾ ਗਵਾੜ ਜਿਹੜੀ ਹੈ ਕੋਠੀ ਹੈਗੀ ਹੈ। ਸੋ ਮਿਲਦੇ ਹਾਂ ਜੀ ਫਿਰ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਸ਼ੁਕਰੀਆ।